ਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ ਪੰਜ ਪੀਰ ਸਰਕਾਰ ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਜੀ ਦਾ ਇੱਕ ਬਹੁਤ ਵਧੀਆ ਕਲਾਮ। ਇਹ ਕਲਾਮ ਬਹੁਤ ਹੀ ਜਲਦੀ ਸਿੱਧ ਹੋ ਜਾਂਦਾ ਆ। ਤੁਸੀਂ ਇਹਦੀ ਗਿਆਰਾਂ ਦਿਨ ਦੀ, ਇੱਕੀ ਦਿਨ ਦੀ ਜਾਂ ਸਵਾ ਮਹੀਨੇ ਦੀ ਤੁਸੀਂ ਸੇਵਾ ਕਰ ਸਕਦੇ ਹੋ। ਇਸ ਕਲਾਮ ਨੂੰ ਸਿੱਧ ਕਰਨ ਲਈ ਤੁਸੀਂ ਕਿਸੇ ਵੀ ਚਾਨਣ ਜੋ ਚੱਲਦਾ ਹੁੰਦਾ ਹੈ, ਹਨੇਰ ਤੋਂ ਬਾਅਦ ਚਾਨਣ ਆ ਜਾਂਦਾ। ਜਦੋਂ ਮੱਸਿਆ ਹੁੰਦੀ ਹੈ ਨਾ, ਮੱਸਿਆ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਜਾਂਦੀ ਹੈ ਚਾਨਣ ਦੀ। ਮੱਸਿਆ ਤੋਂ ਬਾਅਦ ਇਹ ਗੱਲ ਨੋਟ ਕਰ ਲਿਓ, ਬਹੁਤ ਵੀਰਾਂ ਭੈਣਾਂ ਨੂੰ ਇਹ ਪਤਾ ਨਹੀਂ ਹੁੰਦਾ ਹੈਗਾ। ਜਦੋਂ ਮੱਸਿਆ ਹੁੰਦੀ ਆ, ਮੱਸਿਆ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਜਾਂਦੀ ਆ, ਉਸ ਦਿਨ ਚਾਨਣ ਸ਼ੁਰੂ ਹੋ ਜਾਂਦਾ। ਅਤੇ ਜਿਸ ਦਿਨ ਪੂਰਨਮਾਸ਼ੀ ਹੁੰਦੀ ਆ, ਉਸ ਤੋਂ ਅਗਲੇ ਦਿਨ ਹਨੇਰ ਸ਼ੁਰੂ ਹੋ ਜਾਂਦਾ। ਠੀਕ ਆ ਜੀ, ਤੁਸੀਂ ਪੂਰਨਮਾਸ਼ੀ ਤੋਂ ਅਗਲੇ ਦਿਨ ਸ਼ੁਰੂ ਕਰ ਦੇਣਾ। ਅਗਲੇ ਦਿਨ ਕਿਸੇ ਵੀ ਦਿਨ, ਪੰਦਰਾਂ ਦਿਨ ਹਨੇਰ ਹੁੰਦਾ, ਪੰਦਰਾਂ ਦਿਨ ਚਾਨਣ ਹੁੰਦਾ ਆ। ਠੀਕ ਆ ਜੀ, ਤੁਸੀਂ ਜਿੱਦਣ ਮੱਸਿਆ ਹੋਣੀ ਆ, ਮੱਸਿਆ ਤੋਂ ਅਗਲਾ ਜਿਹੜਾ ਮਰਜ਼ੀ ਦਿਨ ਤੁਹਾਡਾ ਵੀਰਵਾਰ ਜਾਂ ਐਤਵਾਰ, ਤੁਸੀਂ ਦੋਨਾਂ 'ਚ ਇੱਕ ਦਿਨ ਦੇਖ ਕੇ ਜਿਹੜਾ ਵੀ ਆਉਂਦਾ ਉਸ ਦਿਨ ਤੁਸੀਂ ਇਹ ਸੇਵਾ ਸ਼ੁਰੂ ਕਰ ਲੈਣੀ ਆ। ਵਿੱਚ ਹਨੇਰ ਆਉਂਦਾ ਪਿਆ ਆਈ ਜਾਵੇ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਸੇਵਾ ਸ਼ੁਰੂ ਚਾਨਣ ਦੇ ਵਿੱਚ ਕਰਨੀ। ਠੀਕ ਆ ਜੀ, ਚਾਨਣ ਦੇ ਕਿਸੇ ਵੀ ਵੀਰਵਾਰ ਜਾਂ ਐਤਵਾਰ ਜਦੋਂ ਤੁਸੀਂ ਸੇਵਾ ਸ਼ੁਰੂ ਕਰਨੀ ਆ, ਪਹਿਲਾਂ ਜੇ ਤਾਂ ਤੁਹਾਡੇ ਕੋਈ ਨੇੜੇ ਦਰਗਾਹ ਪੀਰਾਂ ਦੀ ਹੈਗੀ ਆ, ਲਾਲਾਂ ਵਾਲੇ ਪੀਰ ਦੀ ਜਾਂ ਖਵਾਜੇ ਪੀਰ ਦੇ, ਚੱਲਦੇ ਪਾਣੀ ਦੇ ਕੰਢੇ ਜਾ ਕੇ ਉੱਥੇ ਤੁਸੀਂ ਜਾ ਕੇ ਫਰਿਆਦ ਕਰਿਆਓ ਇਹਨਾਂ ਦੀ। ਠੀਕ ਆ, ਚੌਲਾਂ ਦੀ ਨਿਆਜ਼ ਥੋੜ੍ਹੀ ਜਿਹੀ ਬਣਾ ਕੇ ਲੈ ਜਾਓ, ਪੀਲੇ ਚੌਲਾਂ ਦੀ। ਅਤੇ ਜੇ ਤੁਸੀਂ ਖਵਾਜੇ 'ਤੇ ਜਾਣਾ ਤਾਂ ਨਾਲ ਦਲੀਆ ਲੈ ਕੇ ਜਾਣਾ। ਜੇ ਤੁਸੀਂ ਲਾਲਾਂ ਵਾਲੇ ਪੀਰ ਦੀ ਤੁਹਾਡੇ ਪਿੰਡ ਸ਼ਹਿਰ 'ਚ ਕਿਤੇ ਵੀ ਦਰਗਾਹ ਹੈਗੀ ਆ ਤਾਂ ਤੁਸੀਂ ਉੱਥੇ ਇਕੱਲੇ ਚੌਲਾਂ ਦੀ ਨਿਆਜ਼ ਵਧੀਆ ਵਿੱਚ ਸਮਾਨ ਖੋਫੇ ਠੋਫੀ ਪਾ ਕੇ ਵਿੱਚ ਨਾਲ ਜਿਹੜੇ ਸੌਗੀ ਵਗੈਰਾ ਹੁੰਦੀ ਹੈ, ਇੱਦਾਂ ਹੀ ਚੀਜ਼ਾਂ ਪਾ ਕੇ ਤੁਸੀਂ ਵਧੀਆ ਨਿਆਜ਼ ਦੇਸੀ ਘੀ ਤਿਆਰ ਕਰਕੇ ਉੱਥੇ ਲੈ ਜਿਓ। ਲੈ ਜਾ ਕੇ ਤੁਸੀਂ ਉੱਥੇ ਦੁਆ ਸਲਾਮ ਕਰਨੀ ਆ। ਦੁਆ ਸਲਾਮ ਕਰਕੇ ਉੱਥੇ ਜੋ ਵੀ ਤੁਸੀਂ ਆਪਣੇ ਬਰਕਤ ਲਈ, ਆਪਣੇ ਕਲਮੇ ਦੇ ਵਿੱਚ ਬਰਕਤ ਲਈ, ਕਾਰੋਬਾਰ ਦੇ, ਘਰ ਪਰਿਵਾਰ ਦੇ ਜੀਆਂ ਦੇ ਬਰਕਤ ਲਈ ਤੁਸੀਂ ਇੱਕ ਵਾਰੀ ਦੁਆ ਫਰਿਆਦ ਕਰ ਦੇਣੀ ਆ। ਅਤੇ ਨਾਲ ਕਲਮੇ ਦੇ ਵਿੱਚ ਕੋਈ ਆਉਣ ਵਾਲੇ ਕਸ਼ਟ ਦੀ ਵੀ ਦੁਆ ਫਰਿਆਦ ਕਰ ਲੈਣੀ ਆ ਵੀ ਕਸ਼ਟਾਂ ਤੋਂ ਤੁਸੀਂ ਉਹ ਬਚਾਉਣਾ। ਠੀਕ ਆ ਜੀ, ਕਿਉਂਕਿ ਹਰੇਕ ਕਲਮੇ ਦੇ ਵਿੱਚ ਕਸ਼ਟ ਆਉਂਦਾ ਹੀ ਹੁੰਦਾ, ਭਾਵੇਂ ਨੂਰੀ ਹੋਵੇ, ਭਾਵੇਂ ਕਾਲਾ ਹੋਵੇ, ਲਾਹੀ ਹੋਵੇ, ਖਾਕੀ ਹੋਵੇ, ਜਿਹੜਾ ਮਰਜ਼ੀ ਹੋਵੇ, ਹਰੇਕ ਕਲਮੇ ਦੇ ਵਿੱਚ ਸਰੀਰ ਦੇ ਉੱਤੇ ਕਸ਼ਟ ਆਉਂਦਾ ਹੀ ਹੁੰਦਾ। ਅਤੇ ਉੱਥੇ ਦੁਆ ਫਰਿਆਦ ਤੁਸੀਂ ਇਹ ਕਰ ਲੈਣੀ ਆ। ਇੰਨਾ ਕੰਮ ਕਰਕੇ ਤੁਸੀਂ ਆਪਣੇ ਘਰ ਆ ਕੇ ਸ਼ਾਮ ਦੇ ਟਾਈਮ ਰੋਜ਼ ਇਹ ਕਲਮਾ ਪੜ੍ਹਨਾ ਹੈ। ਸ਼ਾਮ ਨੂੰ ਟਿਕ ਟਕਾ ਹੋਏ ਤੇ, ਜਾਣੀ ਕਿ ਜਦੋਂ ਘਰ ਦੇ ਵਿੱਚ ਤੁਹਾਡੇ ਚਹਿਲ ਪਹਿਲ ਬੰਦ ਹੋ ਗਈ, ਤੁਹਾਡੇ ਸਾਰੇ ਘਰ ਦੇ ਜੀਅ ਸੌਂ ਗਏ ਆਪਣੇ ਇਕਾਂਤ ਕਮਰੇ ਦੇ ਵਿੱਚ ਤੁਸੀਂ ਆਪਣੇ ਇਹ ਕਲਮਾ ਸਿੱਧ ਕਰਨਾ ਆ। ਜਿੱਥੇ ਤੁਸੀਂ ਪੂਜਾ ਪਾਠ ਕਰਦੇ ਹੋ ਉੱਥੇ ਤੁਸੀਂ ਗੱਦੀ ਲਾ ਲਿਓ ਇੱਕ ਛੋਟੀ ਜਿਹੀ ਗੱਦੀ ਦਾ ਇੱਕ ਆਸਣ ਜਿਹਾ ਵਿਛਾਉਣਾ ਹੈ, ਜਾਣੀ ਆਸਣ ਦੇ ਉੱਪਰ ਹੀ ਬੈਠਣਾ, ਜ਼ਮੀਨ 'ਤੇ ਨਹੀਂ ਬੈਠਣਾ, ਆਸਣ 'ਤੇ ਬੈਠਣਾ ਆ। ਆਸਣ 'ਤੇ ਬਹਿ ਕੇ ਤੁਸੀਂ ਕੋਲ ਇੱਕ, ਭਾਵੇਂ ਤੁਸੀਂ ਪੰਜ ਚਿਰਾਗ ਵੀ ਲਾ ਸਕਦੇ ਹੋ, ਜੇ ਪੰਜ ਹੀ ਲਾਉਣਾ ਤਾਂ ਇੱਕ ਲਾ ਲਓ, ਇੱਕ ਸਰ੍ਹੋਂ ਦੇ ਤੇਲ ਦਾ ਤੁਸੀਂ ਚਿਰਾਗ ਲਾਉਣਾ ਆ, ਰੋਜ਼ ਹੀ ਜਿਹੜਾ ਲੱਗਣਾ ਆ। ਨਾਲ ਪੰਜ ਅਗਰਬੱਤੀਆਂ, ਵਧੀਆ ਸਮੈਲ ਵਾਲਾ, ਇੱਕ ਵਧੀਆ ਸਮੈਲ ਜਿਹਦੀ ਹੋਵੇ, ਜਾਂ ਅਤਰ ਯੂਜ਼ ਕਰ ਲਿਓ, ਸੈਂਟ ਵਧੀਆ, ਉਹ ਤੁਸੀਂ ਉੱਥੇ ਰੋਜ਼ ਛਿੜਕਣਾ ਹੀ ਛਿੜਕਣਾ। ਆਪਣੇ ਕੱਪੜੇ ਤੁਸੀਂ ਰੋਜ਼ ਇੱਕੋ ਹੀ ਰੱਖਣੇ, ਉੱਥੇ ਇੱਕ ਵਾਰੀ ਧੋ ਕੇ ਉੱਥੇ ਟੰਗ ਦਿਓ ਕਿੱਲੀ 'ਤੇ, ਉਹੀ ਕੱਪੜੇ ਪਾ ਕੇ ਤੁਸੀਂ ਉਹੀ ਕੱਪੜਿਆਂ ਨਾਲ ਰੋਜ਼ ਤੁਸੀਂ ਸੇਵਾ ਕਰਨੀ ਆ। ਇਹ ਹਰੇਕ ਕਲਮੇ ਦੇ ਵਿੱਚ ਹੀ ਹੋਊ। ਜਿਹੜਾ ਵੀ ਤੁਸੀਂ ਸੇਵਾ ਕਰਦੇ ਹੋ ਕਿਸੇ ਗੁਰਪੀਰ ਦੀ, ਜਦੋਂ ਵੀ ਕਲਮਾ ਸਿੱਧ ਕਰਦੇ ਕੱਪੜਾ ਇੱਕੋ ਹੀ ਰੱਖਣਾ ਆ। ਉਹਨੂੰ ਜਿੰਨਾ ਚਿਰ ਸੇਵਾ ਚੱਲਦੀ ਉਨਾ ਚਿਰ ਉਹ ਕੱਪੜਾ ਨਹੀਂ ਧੋਣਾ, ਦਾੜ੍ਹੀ ਨਹੀਂ ਬਣਾਉਣੀ ਹੈਗੀ, ਸਿਰ ਦੇ ਵਾਲ ਨਹੀਂ ਕਟਾਉਣੇ ਹੈਗੇ, ਨਹੁੰ ਨਹੀਂ ਕੱਟਣੇ ਹੈਗੇ ਚੱਲਦੀ ਸੇਵਾ ਦੇ ਵਿੱਚ। ਇਹ ਕੰਮ ਬਿਲਕੁਲ ਨਹੀਂ ਕਰਨਾ। ਇਹ ਪਹਿਲਾਂ ਕੰਮ ਆਪਣੇ ਕਰ ਲਿਓ ਜਿਹਦੇ ਕਰਨ ਵਾਲੇ ਆ, ਚੱਲਦੀ ਸੇਵਾ ਦੇ ਵਿੱਚ ਇਹ ਕੰਮ ਨਹੀਂ ਕਰੀਦਾ ਹੁੰਦੇ। ਤੁਸੀਂ ਉਹ ਕੱਪੜਾ ਨਹੀਂ ਧੋਣਾ ਜਿਹੜਾ ਤੁਸੀਂ ਰੋਜ਼ ਬਹਿ ਕੇ ਪਾਠ ਕਰਨਾ। ਉੱਦਾਂ ਜਿਹੜੇ ਤੁਹਾਡੇ ਰੈਗੂਲਰ ਕੱਪੜੇ ਪਾਉਣ ਵਾਲੇ ਉਹ ਤੁਸੀਂ ਧੋ ਸਕਦੇ ਹੋ। ਠੀਕ ਆ ਜੀ। ਨਹਾਉਣਾ ਧੋਣਾ ਰੋਜ਼ ਆ, ਸਾਫ਼ ਸੁਥਰੇ ਰਹਿਣਾ ਆ, ਮਨ ਨੂੰ ਸਾਫ਼ ਰੱਖਣਾ ਬਿਲਕੁਲ। ਅਤੇ ਤੁਸੀਂ ਉੱਥੇ ਇੱਕ ਚਿਰਾਗ ਰੋਸ਼ਨ ਕਰ ਲੈਣਾ, ਪੰਜ ਅਗਰਬੱਤੀਆਂ ਲੈਣੀਆਂ, ਵਧੀਆ ਜਿਹਾ ਸੈਂਟ ਲਾ ਕੇ ਰੱਖਣਾ। ਹੋ ਸਕੇ ਤਾਂ ਲੋਹਬਾਣ ਦੀ ਧੂਣੀ ਤੁਸੀਂ ਆਪ ਕੋਲ ਚੱਲਦੀ ਰੱਖਿਓ ਅਤੇ ਰੋਜ਼ ਨਿਆਜ ਥੋੜ੍ਹੀ ਜਿਹੀ ਬਣਾ ਕੇ ਰੱਖਣੀ, ਬਣਾ ਕੇ ਹੀ ਰੱਖਣੀ ਹੈ ਇਹ ਨਿਆਜ, ਕੱਚੀ ਨਹੀਂ ਰੱਖਣੀ, ਇਹਨੂੰ ਬਣਾ ਕੇ ਹੀ ਰੱਖਣਾ ਆ। ਰੋਜ਼ ਥੋੜ੍ਹੀ ਜਿਹੀ ਬਣਾ ਲਓ। ਜੇ ਘਰ 'ਚ ਕੋਈ ਖਾਣ ਦੇ ਇੱਛੁਕ ਨੇ ਤਾਂ ਜ਼ਿਆਦਾ ਬਣਾ ਲਓ, ਨਹੀਂ ਤਾਂ ਤੁਸੀਂ ਥੋੜ੍ਹੀ ਜਿਹੀ ਬਣਾਇਆ ਕਰੋ ਰੋਜ਼, ਐਵੇਂ ਮੁੱਠੀ ਕੁ। ਉਦੋਂ ਬਣਾ ਕੇ ਆਪਣਾ ਉੱਥੇ ਹਵਨ ਧੂਪ ਪਾਉਣਾ ਪਾ ਸਕਦੇ ਹੋ, ਨਹੀਂ ਪਾਉਣਾ ਨਹੀਂ ਗੁੰਜਾਇਸ਼ ਤੁਹਾਡੀ ਮਰਜ਼ੀ ਆ। ਕੋਲ ਜ਼ਰੂਰ ਰੱਖਣੀ ਹੈ ਨਿਆਜ ਬਣਾ ਕੇ। ਅਤੇ ਜਿਹੜਾ ਅਸੀਂ ਕਲਮਾ ਦੱਸਾਂਗੇ ਉਹਦੇ ਰੋਜ਼ ਤੁਸੀਂ ਉੱਥੇ ਬਹਿ ਕੇ ਪੰਜ ਤਸਵੀਆਂ ਕਰਨੀਆਂ ਹੀ ਕਰਨੀਆਂ। ਅਗਰ ਪੰਜ ਨਹੀਂ ਕਰ ਸਕਦੇ, ਤੁਸੀਂ ਬਿਜੀ ਸ਼ਡਿਊਲ ਵਾਲੇ ਹੋ, ਕੋਈ ਜੋਬ ਵਗੈਰਾ ਕਰਦੇ ਹੋ, ਨੌਕਰੀ ਪੇਸ਼ਾ, ਕੋਈ ਕੰਮ ਧੰਦਾ, ਸਰੀਰ ਥੱਕ ਜਾਂਦੇ ਸਾਰੀ ਦਿਹਾੜੀ, ਨਹੀਂ ਵੀ ਇੰਨੀ ਦੇਰ ਬਹਿ ਹੁੰਦਾ, ਤਾਂ ਇੱਕ ਤਸਵੀਰ ਜ਼ਰੂਰ ਲਾਜ਼ਮੀ ਹੈ। ਤੁਸੀਂ ਗਿਆਰਾਂ ਦਿਨ ਕਰ ਲਓ, ਤੁਸੀਂ ਕਰ ਲਓ ਇੱਕੀ ਦਿਨ, ਤੁਸੀਂ ਕਰ ਲਓ ਸਵਾ ਮਹੀਨਾ, ਇਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਜਿੰਨਾ ਚਿਰ ਸੇਵਾ ਇਹਨਾਂ ਦੀ ਰੱਖਣਾ ਚਾਹੁੰਦੇ ਹੋ ਲਾਲਾ ਵਾਲੇ ਪੀਰ ਦੀ। ਜਦੋਂ ਇਹ ਸਿੱਧ ਹੋ ਗਏ, ਤੁਸੀਂ ਵਰ ਆਪ ਲੈਣਾ ਜਿਹੜਾ ਵੀ ਲੈਣਾ ਆ, ਠੀਕ ਹੈ ਜੀ। ਬਚਨ ਤੁਸੀਂ ਆਪ ਕਰਨੇ ਆ, ਤੁਹਾਡੇ 'ਤੇ ਇੰਨੀ ਕਿਰਪਾ ਹੋ ਜਾਊਗੀ, ਹੋ ਸਕਦਾ ਤੁਹਾਡੇ ਸਿਰ ਪੌਣ ਵੀ ਆ ਜਾਵੇ। ਅਤੇ ਜਦੋਂ ਪੌਣ ਆਉਂਦੀ ਹੁੰਦੀ ਆ ਤਾਂ ਇਹ ਨਹੀਂ ਹੈਗਾ ਵੀ ਪੌਣ ਆ ਗਈ ਤਾਂ ਆਪਾਂ ਸਿੱਧੇ ਹੋ ਲਏ ਇਸ ਰਸਤੇ ਦੇ ਉੱਤੇ ਅਤੇ ਆਪਾਂ ਹੁਣ ਪੁੱਛਾਂ ਕੱਢਣੀਆਂ ਸ਼ੁਰੂ ਕਰ ਦਿਓਗੇ, ਸਾਰਾ ਕੁਛ ਉੱਥੇ ਕੰਮ ਸਟਾਰਟ ਹੋ ਜਾਂਦਾ। ਜਦੋਂ ਪੌਣ ਆ ਜਾਂਦੀ ਹੈ ਨਾ, ਪੁੱਛਾਂ ਵੀ ਨਿਕਲਣਗੀਆਂ, ਤੁਹਾਡੀ ਨਿਗਾਹ ਵੀ ਖੁੱਲੂ ਅਤੇ ਤੁਹਾਡੀਆਂ ਪੁੱਛਾਂ ਪੂਰੀਆਂ ਵੀ ਹੋਣਗੀਆਂ। ਪਰ ਖੇਡਣ ਵਾਲਾ ਜਿਹੜਾ ਸਿਰ ਘੁਮਾ ਕੇ ਪੌਣ ਦੇ ਵਿੱਚ ਤੁਸੀਂ ਕਿਸੇ ਦਾ ਕੰਮ ਕਰਨਾ, ਉਹ ਕੱਚਾ ਕੰਮ ਹੁੰਦਾ। ਮੈਂ ਬਹੁਤ ਵਾਰ ਆਪਣੀ ਵੀਡੀਓ ਦੇ ਵਿੱਚ ਕਹਿ ਚੁੱਕਿਆ, ਪੌਣ ਜਿਹਦੇ ਸਿਰ ਆਉਂਦੀ ਆ ਤਾਂ ਵੀਰ ਬਣ ਕੇ ਇਹ ਕੰਮ ਤੁਸੀਂ ਨਾ ਕਰੋ ਸੰਗਤ ਵਾਲਾ। ਜਿੱਦਾਂ ਚਿਰ ਤੋਂ ਉੱਤੇ ਬਹਿ ਕੇ ਸਿੱਧੇ ਸਾਦੇ ਢੰਗ ਦੇ ਨਾਲ ਸਾਹਮਣੇ ਵਾਲੇ ਬੰਦੇ ਨੂੰ ਮਹਿਸੂਸ ਵੀ ਨਾ ਹੋਵੇ ਵੀ ਇਹਦੇ ਸਿਰ ਕੋਈ ਚੜ੍ਹਾਈ ਹੋਈ ਜਾਂ ਨਹੀਂ ਹੋਈ, ਉਸ ਤਰੀਕੇ ਨਾਲ ਜਿੰਨਾ ਚਿਰ ਤੁਹਾਡੇ ਸਿਰ ਨਹੀਂ ਗੱਲਬਾਤ ਹੁੰਦੀ ਉਨਾ ਚਿਰ ਤੁਸੀਂ ਨਾ ਕਰੋ। ਅਤੇ ਗੁਰੂ ਦਾ ਹੋਣਾ ਜ਼ਰੂਰੀ ਆ, ਉਹ ਕੰਮ ਗੁਰੂ ਨਾਲ ਹੀ ਹੁੰਦੇ ਆ। ਠੀਕ ਆ ਜੀ। ਪੌਣ ਵਾਲੇ ਕੰਮ ਨਾ ਕਰਿਆ ਕਰੋ, ਪੌਣ ਰੁਕ ਜਾਂਦੀ ਹੁੰਦੀ ਆ। ਕੋਈ ਨਾ ਕੋਈ ਗੰਦਾ ਮੰਦਾ ਅਗਲਾ ਪਹਿਰਾ ਲਾ ਕੇ ਤੁਹਾਡੀ ਪੌਣ ਰੋਕ ਦਊਗਾ, ਕਿਉਂਕਿ ਇਹ ਸਾਫ਼ ਸੁਥਰੇ ਪੀਰ ਹੁੰਦੇ ਆ ਅਤੇ ਇਹਨਾਂ ਦੇ ਇਹ ਫਿਰ ਗੰਦ 'ਚ ਵੜਦੇ ਨਹੀਂ। ਠੀਕ ਆ ਜੀ। ਅਗਲੇ ਨੇ ਤੁਹਾਡੇ 'ਤੇ ਗੰਦਾ ਮੰਦਾ ਕੋਈ ਪਹਿਰਾ ਲਾ ਤਾ, ਤੁਹਾਡੀ ਪੌਣ ਰੋਕ ਦੇਣੀ ਆ, ਮੁੜ ਕੇ ਸਾਰੀ ਜ਼ਿੰਦਗੀ ਜੱਬੀ ਜਾਇਓ, ਤੁਹਾਡਾ ਕੋਈ ਹੱਲ ਨਹੀਂ ਹੋਣਾ ਹੈਗਾ।
ਕਿਸੇ ਵੇਲੇ ਕੋਈ ਲਾਉਂਦਾ ਵੀ ਨਹੀਂ ਹੁੰਦਾ, ਕਿਸੇ ਵੇਲੇ ਕਿਸੇ 'ਤੇ ਲੱਗੀ ਵੀ ਚੀਜ਼ ਹੁੰਦੀ ਹੈ। ਜਿਵੇਂ ਹੁਣ ਆਪਾਂ ਸੰਗਤ ਸਾਂਭਣ ਲੱਗ ਪਏ, ਪੌਣ ਆਪਣੇ ਸਿਰ ਆਉਣ ਲੱਗ ਪਈ, ਕਿਸੇ ਦੇ ਉੱਤੇ ਗੰਦੀ ਚੀਜ਼ ਲੱਗੀ ਆ ਅਤੇ ਆਪਾਂ ਉਹਨੂੰ ਧੱਕੇ ਨਾਲ ਜ਼ੋਰ ਅਜਮਾਇਸ਼ੀ ਨਾਲ ਕਿਤੇ ਉਹਨਾਂ ਨੇ ਜ਼ੋਰ ਮਾਰਿਆ ਪੀਰਾਂ ਨੇ ਅਤੇ ਚੱਕ ਹੋ ਗਈ, ਉਹ ਕਿਸੇ ਵੇਲੇ ਆਪਾਂ ਨੂੰ ਰੁਕਾਵਟ ਕਰ ਦਿੰਦੀ ਹੁੰਦੀ ਆ। ਕਿਸੇ ਵੇਲੇ ਆਪਣਾ ਨਹੀਂ ਗੌਰ ਪੈਂਦੀ, ਨਹੀਂ ਧਿਆਨ ਪੈਂਦਾ ਹੈਗਾ, ਕਿਉਂਕਿ ਆਪਾਂ ਕਿਹੜਾ ਰੱਬ ਆ, ਰੱਬ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਆਪਾਂ ਮੰਨਦੇ ਆ। ਠੀਕ ਆ ਜੀ, ਇਸ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ ਆ। ਪੌਣ ਦੇ ਵਿੱਚ ਇਹ ਕੰਮ ਨਹੀਂ ਕਰਨੇ ਹੈਗੇ ਅਤੇ ਪੌਣ ਤੁਹਾਡੇ ਸਿਰ ਆ ਸਕਦੀ ਹੈ ਇਸ ਕਲਮੇ ਦੇ ਨਾਲ। ਤੁਸੀਂ ਪੌਣ 'ਚ ਇਹ ਕੰਮ ਨਹੀਂ ਕਰਨੇ ਹੈਗੇ। ਅਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਉਹ ਸਮਾਨ ਤੁਸੀਂ ਆਪਦੇ ਕੋਲ ਰੱਖ ਲੈਣਾ। ਰੋਜ਼ ਦੀ ਤੁਸੀਂ ਇੱਕ ਤਸਬੀਹ ਕੱਢਣੀ ਉਹ ਕੱਢਣੀ ਆ, ਪੰਜ ਨਿਕਲਦੀ ਆ ਤਾਂ ਪੰਜ ਜ਼ਿਆਦਾ ਬੈਟਰ ਆ, ਕਿਉਂਕਿ ਸਵਾ ਲੱਖ ਤੋਂ ਜਾਪ ਥੱਲੇ ਕਦੇ ਕੰਮ ਨਹੀਂ ਕਰਦਾ। ਸਵਾ ਲੱਖ ਜਾਪ ਤੁਸੀਂ ਸਵਾ ਮਹੀਨੇ ਛਿਲਾ ਵੀ ਕੱਢੋ, ਤਿੰਨ ਛਿਲੇ ਤੁਸੀਂ ਇੱਕ ਸਾਲ 'ਚ ਕੱਢੋ ਤਾਂ ਵੀ ਪੂਰਾ ਨਹੀਂ ਹੁੰਦਾ ਸਵਾ ਲੱਖ ਜਾਪ। ਠੀਕ ਹੈ ਜੀ, ਤਿੰਨ ਤਿੰਨ ਸਾਲ ਲੱਗ ਜਾਂਦੇ ਆ ਕਿਸੇ ਵੀ ਚੀਜ਼ ਨੂੰ ਪੂਰਨਤਾ ਚਲਾਉਣ ਲਈ। ਜਿਵੇਂ ਕੋਈ ਸਾਧ ਹੁੰਦਾ ਬੈਠਾ ਹੀ ਤੁਹਾਨੂੰ ਗੱਲਾਂ ਦੱਸਦਾ ਰਹਿੰਦਾ, ਓਕਣਾ ਬਣਨ ਲਈ ਤਿੰਨ ਤਿੰਨ ਚਾਰ ਚਾਰ ਸਾਲ ਲੱਗ ਜਾਂਦੇ ਆ ਲਗਾਤਾਰ ਤਸਵੀਆਂ ਸਾਫ਼ ਸੁਥਰੇ ਹੋ ਕੇ ਬਿਨਾਂ ਕਿਸੇ ਗਲਤੀ ਤੋਂ। ਇੰਨਾ ਚਿਰ ਤੁਸੀਂ ਆਪਣੇ ਆਪ ਨੂੰ ਸੰਭਾਲ ਕੇ ਉਹ ਤਸਵੀਆਂ ਕਰਨੀਆਂ ਹੁੰਦੀਆਂ। ਸਵਾ ਲੱਖ ਜਾਪ ਤੋਂ ਬਾਅਦ ਜਾ ਕੇ ਫੇਰ ਉਹ ਤੁਹਾਡੇ 'ਤੇ ਕਲਮਾ ਪੂਰਾ ਪੂਰੀ ਪਾਵਰ ਦੇ ਨਾਲ ਚੱਲਦਾ ਹੁੰਦਾ ਆ। ਠੀਕ ਆ ਜੀ, ਆਵਾਜ਼ ਮਾਰੀ ਤੇ ਹਾਜ਼ਰ। ਉਹ ਸਵਾ ਲੱਖ ਜਾਪ ਚਾਹੀਦਾ ਹੁੰਦਾ। ਬਾਕੀ ਤੁਸੀਂ ਗਿਆਰਾਂ ਦਿਨ ਦੀ ਸੇਵਾ ਵੀ ਕਰ ਲਓਗੇ, ਤੁਹਾਡੇ ਤਾਂ ਵੀ ਕੰਮ ਹੋਣ ਲੱਗ ਪੈਣੇ ਆ। ਪਰ ਉਹ ਕੰਮ ਕੱਚੇ ਹੁੰਦੇ ਆ, ਉਹ ਕੰਮ ਬੇਗੁਰਿਆਈਆਂ ਦੇ ਹੁੰਦੇ ਆ। ਤੁਸੀਂ ਸਹੀ ਗੁਰੂ ਗਿਆਨ ਦੇ ਨਾਲ ਚੱਲੂਗੇ ਤਾਂ ਤੁਹਾਨੂੰ ਜ਼ਿਆਦਾ ਬੈਟਰ ਆ। ਅਸੀਂ ਵੀ ਗੁਰੂ ਗਿਆਨ ਦੇ ਨਾਲ ਹੀ ਚੱਲਦੇ ਆ। ਸਾਹਮਣੇ ਵਾਲੇ ਬੰਦੇ ਨੂੰ ਮਹਿਸੂਸ ਵੀ ਨਾ ਹੋਵੇ ਕਿ ਇਹ ਬੰਦੇ ਉਹ ਗੱਲਬਾਤ ਹੈ ਜਾਂ ਇਹਦੇ ਸਿਰ ਉਹ ਗੱਲਬਾਤ ਹੋਈ। ਉਹ ਜਿਹੜਾ ਸਿਰ ਘੁਮਾ ਕੇ ਦੱਸਣਾ, ਚਲੋ ਵਧੀਆ ਗੱਲ ਆ, ਉਹ ਵੀ ਲੋਕ ਲੋਕਾਂ ਦਾ ਭਲਾ ਕਰਦੇ ਆ, ਪਰ ਉਹਦੇ ਵਿੱਚ ਰਿਸਕ ਵਾਲਾ ਹੁੰਦਾ ਤੁਹਾਡੇ ਆਪਦੇ ਨੂੰ ਅਤੇ ਤੁਹਾਡੇ ਪਰਿਵਾਰ ਨੂੰ। ਤੁਹਾਡਾ ਰਿਸਕ ਹੁੰਦਾ ਉਹਦੇ ਵਿੱਚ, ਕਿਸੇ ਦਾ ਰਿਸਕ ਨਹੀਂ ਹੁੰਦਾ। ਕਿਸੇ ਦਾ ਤਾਂ ਭਲਾ ਹੋ ਹੀ ਜਾਣਾ ਜਿਹਦਾ ਹੋਣਾ ਆ ਤੁਹਾਡੀ ਗੱਦੀ 'ਤੇ ਆ ਕੇ। ਤੁਹਾਡਾ ਆਪਦਾ ਰਿਸਕ ਵੱਧ ਜਾਂਦਾ ਆ, ਕਿਉਂਕਿ ਉਹ ਸ਼ੋਅ ਹੋ ਜਾਂਦਾ ਹੈ ਵੀ ਆਹ ਗੱਲਬਾਤ ਇਹਦੇ ਕੋਲ ਹੈਗੀ ਆ, ਇੱਦਾਂ ਦਾ ਖੇਡਦਾ ਬੰਦਾ, ਆਹ ਹਾਜ਼ਰੀ ਪੁਜਾਰੀ ਲਾਉਂਦਾ। ਠੀਕ ਆ ਜੀ, ਉਹਦੇ ਵਿੱਚ ਰਿਸਕ ਵੱਧ ਜਾਂਦਾ ਹੁੰਦਾ ਹੈ। ਸੋ ਉਹ ਕੰਮ ਤੁਸੀਂ ਨਾ ਹੀ ਕਰੋ, ਉਹ ਤੋਂ ਗੁਰੇਜ਼ ਕਰੋ। ਗੁਰੇਜ਼ ਕਰਕੇ ਉਹ ਗੁਰੂ ਪੀਰ ਦਾ ਹੋਣਾ ਜ਼ਰੂਰੀ ਆ ਤੁਹਾਡੇ ਸਿਰ 'ਤੇ, ਗੁਰੂ ਦਾ ਹੱਥ ਹੋਣਾ ਜ਼ਰੂਰੀ ਆ। ਕਈਆਂ ਦੇ ਪਹਿਲਾਂ ਬਜ਼ੁਰਗ ਗੱਦੀ ਕਰਦੇ ਆ, ਉਹਨਾਂ ਦੀ ਉਹ ਕਿਰਪਾ ਹੁੰਦੀ ਆ, ਉਹ ਫੇਰ ਵੀ ਉਹਨਾਂ ਨੂੰ ਵੀ ਗੁਰੂ ਮੰਨ ਕੇ ਚੱਲੀ ਜਾਂਦੇ ਆ। ਠੀਕ ਆ, ਉਹਨਾਂ ਨੂੰ ਗੁਰੂ ਮੰਨੋ, ਮੈਂ ਬਾਤ ਤੁਹਾਡੇ ਨਾਲ ਸਹਿਮਤ ਆ। ਜਿਹੜੀ ਇਹ ਲੈਣਾ ਇਹਦੇ ਵਿੱਚ ਦੇਹਧਾਰੀ ਦੁਨੀਆ 'ਤੇ ਮੌਜੂਦ ਗੁਰੂ ਹੋਣਾ ਜ਼ਰੂਰੀ ਆ। ਹਾਂ, ਜਦੋਂ ਗੁਰੂ ਪਰਦਾ ਕਰ ਗਿਆ ਉਹ ਗੱਲ ਵੱਖਰੀ ਆ, ਜਦੋਂ ਤੁਹਾਨੂੰ ਉਹ ਸੰਪੂਰਨਤਾ ਗਿਆਨ ਦੇ ਗਿਆ, ਤੁਹਾਡੀ ਗੱਦੀ ਲਵਾ ਗਿਆ, ਉਹ ਫੇਰ ਪਰਦਾ ਕਰ ਜਾਵੇ ਗੱਲ ਵੱਖਰੀ ਆ। ਕਈਆਂ ਦੇ ਪਹਿਲਾਂ ਜਾ ਚੁੱਕੇ ਹੁੰਦੇ ਆ ਅਤੇ ਬਾਅਦ 'ਚੋਂ ਪੰਗੇ ਲੈਣ ਲੱਗ ਪੈਂਦੇ ਆ, ਕਲਮੇ ਸਿੱਧ ਕਰਨ ਲੱਗ ਪੈਂਦੇ ਆ, ਫਿਰ ਉਹ 'ਚ ਫਸ ਜਾਂਦੇ ਆ ਉਹ। ਠੀਕ ਆ ਜੀ, ਇੱਕ ਬੈਠਾ ਬਿਠਾਇਆ ਤੁਹਾਨੂੰ ਗੁਰੂ ਜ਼ਰੂਰ ਚਾਹੀਦਾ, ਜਿੰਨਾ ਚਿਰ ਤੁਸੀਂ ਪੂਰਨ ਸਿੱਧ ਨਹੀਂ ਹੁੰਦੇ ਆਪਣੇ ਆਪ ਦੇ ਵਿੱਚ।
ਇਹ ਕੰਮ ਤੁਸੀਂ ਲਾਜ਼ਮੀ ਕਰਨਾ, ਇਸ ਚੀਜ਼ ਵੱਲ ਖਾਸ ਧਿਆਨ ਰੱਖਣਾ, ਠੀਕ ਹੈ ਜੀ। ਸੋ ਹੁਣ ਜ਼ਿਆਦਾ ਟਾਈਮ ਲੈਂਦੇ ਆ, ਬਹੁਤ ਲੰਬੀ ਵੀਡੀਓ ਹੋ ਗਈ, ਗੱਲਾਂ ਬਾਤਾਂ ਹੀ ਪਤਾ ਨਹੀਂ ਲੱਗਦਾ ਤੁਹਾਨੂੰ। ਮੈਂ ਹੁਣ ਕਲਮਾ ਦੱਸ ਦਿੰਦਾ, ਕਲਮਾ ਆਪਣਾ ਨੋਟ ਕਰ ਲਓ। ਸੋ ਕਲਮਾ ਹੈਗਾ ਜੀ, ਬਿਸਮਿੱਲਾ ਰਹਿਮਾਨ ਰਹੀਮ, ਜਲ ਤੂੰ ਜਲਾਲ ਤੂੰ ਕੁਦਰਤ ਤੂੰ ਕਮਾਲ ਤੂੰ, ਮੁਸ਼ਕਲ ਪਈ ਵੰਗਾਰਿਆ ਸਖੀ ਦਿਆ ਸੁਲਤਾਨਾ, ਭੀੜ ਪਈ ਤੇਰੇ ਬੱਚੇ ਤੇ ਮੁਸ਼ਕਲ ਕਰੀ ਆਸਾਨ, ਚਲੇ ਮੰਤਰ ਫੁਰੇ ਬਾਦਸ਼ਾਹ, ਵੇਖਾਂ ਬਾਬਾ ਸਖੀ ਸੁਲਤਾਨ ਤੇਰੇ ਇਲਮ ਕਾ ਤਮਾਸ਼ਾ। ਸੋ ਇੰਨਾ ਕਲਮਾ ਇੱਕ ਵਾਰੀ ਸੁਣ ਫੇਰ ਸੁਣ ਲਓ। ਬਿਸਮਿੱਲਾ ਰਹਿਮਾਨ ਰਹੀਮ, ਜਲ ਤੂੰ ਜਲਾਲ ਤੂੰ ਕੁਦਰਤ ਤੂੰ ਕਮਾਲ ਤੂੰ, ਮੁਸ਼ਕਲ ਪਈ ਵੰਗਾਰਿਆ ਸਖੀਆਂ ਦਿਆ ਸੁਲਤਾਨਾ, ਭੀੜ ਪਈ ਤੇਰੇ ਬੱਚੇ ਤੇ ਮੁਸ਼ਕਲ ਕਰੀ ਆਸਾਨ, ਚਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਬਾਬਾ ਸਖੀ ਸੁਲਤਾਨ ਤੇਰੇ ਇਲਮ ਦਾ ਤਮਾਸ਼ਾ। ਸੋ ਇੰਨਾ ਕੁ ਇਹ ਕਲਮਾ ਆ, ਇਹਨੂੰ ਪਹਿਲਾਂ ਪੂਰੀ ਤਰ੍ਹਾਂ ਕੰਠ ਕਰ ਲਿਓ, ਮੂੰਹ ਜ਼ਬਾਨੀ ਬਹਿ ਕੇ ਕਾਪੀ ਪੈਨ 'ਤੇ ਲਿਖ ਕੇ ਉਹਦੇ ਨਾਲ ਬਿਲਕੁਲ ਮੂੰਹ ਜ਼ਬਾਨੀ ਇਹਨੂੰ ਰੱਟ ਲਿਓ। ਇੱਕ ਵੀ ਲਫ਼ਜ਼ ਦੀ ਗਲਤੀ ਜੋ ਕਿਸੇ ਵੀ ਕਲਾਮ ਦੇ ਵਿੱਚ ਇੱਕ ਲਫ਼ਜ਼ ਦੀ ਵੀ ਗਲਤੀ ਨਹੀਂ ਹੋਣੀ ਚਾਹੀਦੀ ਤੁਹਾਡੀ। ਉਹ ਕਲਮੇ ਨੂੰ ਤੁਸੀਂ ਕੰਠ ਕਰਕੇ ਫਿਰ ਤੁਸੀਂ ਉਹਦੀ ਗਿਆਰਾਂ ਦਿਨ ਸੇਵਾ ਕਰ ਲਓ, ਤੁਸੀਂ ਕਰ ਲਓ ਇੱਕੀ ਦਿਨ, ਤੁਸੀਂ ਕਰ ਲਓ ਸਵਾ ਮਹੀਨਾ, ਇਹ ਤੁਹਾਡੇ 'ਤੇ ਡਿਪੈਂਡ ਆ, ਠੀਕ ਹੈ ਜੀ। ਸੋ ਦਿਓ ਇਜਾਜ਼ਤ ਜੀ, ਇੱਦਾਂ ਦੇ ਕਲਮੇ ਕਲਾਮ ਅਸੀਂ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਹਾਂਗੇ। ਵੈਸੇ ਵੀ ਅਸੀਂ ਬਹੁਤ ਟਾਈਮ ਬਾਅਦ ਵੀਡੀਓ ਪਾ ਰਹੇ ਹਾਂ ਕਿਉਂਕਿ ਸਾਡਾ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਸਿਸਟਮ ਵਗੈਰਾ ਖਰਾਬ ਹੋ ਗਏ ਸੀਗੇ। ਅਤੇ ਚਲੋ ਹੁਣ ਰੱਬ ਦੀ ਕਿਰਪਾ ਤੇ ਤੁਹਾਡੀਆਂ ਦੁਆਵਾਂ ਆ, ਦੁਬਾਰਾ ਹੁਣ ਅਸੀਂ ਆਏ ਹਾਂ, ਤੁਹਾਨੂੰ ਹੋਰ ਕਲਮੇ ਕਲਾਮ ਰਿੱਧੀਆਂ ਸਿੱਧੀਆਂ ਦੇ ਨਾਲ ਜੋੜਾਂਗੇ, ਤੁਹਾਨੂੰ ਤੱਕ ਪਹੁੰਚਾਵਾਂਗੇ, ਠੀਕ ਹੈ ਜੀ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਰੱਖੋ, ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।